ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਕਿਲ੍ਹਾ ਢਾਉਣ ਵਾਲੀ ਬੀਜੇਪੀ ਦੇ ਵੱਲੋਂ ਹੁਣ ਮੁੱਖ ਮੰਤਰੀ ਦਾ ਐਲਾਨ ਜਿੱਥੇ ਕੀਤਾ ਗਿਆ ਤੇ ਰੇਖਾ ਗੁਪਤਾ ਔਰਤ ਨੂੰ ਇੱਥੋਂ ਮੁੱਖ ਮੰਤਰੀ ਬਣਾਇਆ ਜਾ ਰਿਹਾ ਹੈ ਤੇ ਅੱਜ ਸਹੁੰ ਚੁੱਕ ਸਮਾਗਮ ਤੋਂ ਪਹਿਲਾਂ ਜਿਹੜੀ ਛੇ ਮੰਤਰੀਆਂ ਦੀ ਵੀ ਲਿਸਟ ਜਾਰੀ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ manjinder singh sirsa ਨੂੰ ਵੀ ਵੱਡੀ ਜ਼ਿੰਮੇਵਾਰੀ ਦਿੱਤੀ ਜਾ ਰਹੀ ਹੈ। ਉਹਨਾਂ ਨੂੰ ਵੀ ਮੰਤਰੀ ਦੇ ਅਹੁਦੇ ਦਾ ਅੱਜ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਾਮਲ ਹੋਣਗੇ ਤੇ ਉਹਦਾ ਉੱਤੇ ਸਹੁੰ ਚੁੱਕਣਗੇ ਮੰਤਰੀ ਤੇ ਅੱਜ ਉਹ ਮੰਤਰੀ ਬਣ ਜਾਣਗੇ। ਚਰਚਾਵਾਂ ਉਹਨਾਂ ਦੀਆਂ ਵੀ ਸਨ ਕਿ ਉਹ ਮੁੱਖ ਮੰਤਰੀ ਬਣਨਗੇ, ਪਰ ਹੁਣ ਬੀਜੇਪੀ ਦੇ ਵੱਲੋਂ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਚੋਣਾਂ ਜਿੱਤੀਆਂ ਗਈਆਂ ਨੇ, ਉਸ ਤੋਂ ਬਾਅਦ ਹੁਣ ਨਜ਼ਰ ਜਿੱਥੇ ਪੰਜਾਬ ਦੀ ਹੈ, ਉੱਥੇ ਹੁਣ ਦਿੱਲੀ ਦੇ ਵਿੱਚ ਸਿੱਖ ਚਿਹਰੇ ਨੂੰ ਮੰਤਰੀ ਬਣਾਉਣ ਤੋਂ ਬਾਅਦ ਕਿਤੇ ਨਾ ਕਿਤੇ ਇਸ ਦਾ ਅਸਰ ਪੰਜਾਬ 'ਤੇ ਕੀ ਹੋਵੇਗਾ, ਇਹ ਵੇਖਣਾ ਬੇਹੱਦ ਖਾਸ ਹੋਵੇਗਾ, ਕਿਉਂਕਿ ਅੱਜ ਬੀਜੇਪੀ ਦੇ ਵਿਧਾਇਕ ਦਲ ਦੀ ਜਿਹੜੀ ਨੇਤਾ ਵੱਲੋਂ ਉਪ ਰਾਜਪਾਲ ਨੂੰ ਛੇ ਵਿਧਾਇਕਾਂ ਨੂੰ ਛੇ ਕੈਬਨਿਟ ਮੰਤਰੀ ਵਜੋਂ ਸਹੁੰ ਚੁਕਵਾਉਣ ਦੇ ਲਈ ਪ੍ਰਸਤਾਵ ਭੇਜਿਆ ਗਿਆ ਹੈ। ਉਪ ਰਾਜਪਾਲ ਦੀ ਮਨਜ਼ੂਰੀ ਮਿਲਣ 'ਤੇ ਇਹ ਛੇ ਵਿਧਾਇਕ ਵੀ ਅੱਜ ਹੀ ਕੈਬਨਿਟ ਮੰਤਰੀ ਦੇ ਵਜੋਂ ਸਹੁੰ ਚੱਕ ਲੈਣਗੇ। ਇਹਨਾਂ ਦੇ ਵਿੱਚੋਂ ਦਿੱਲੀ ਤੋਂ ਵਿਧਾਇਕ ਪ੍ਰਵੇਸ਼ ਵਰਮਾ, ਜਨਕਪੁਰੀ ਤੋਂ ਵਿਧਾਇਕ ਆਸ਼ੀਸ਼ ਸੂਦ, ਰਜੌਰੀ ਗਾਰਡਨ ਤੋਂ ਵਿਧਾਇਕ manjinder singh sirsa, ਬਵਾਨਾ ਤੋਂ ਵਿਧਾਇਕ ਰਵਿੰਦਰ ਸਿੰਘ, ਕਰਾਵਲ ਨਗਰ ਤੋਂ ਵਿਧਾਇਕ ਕਪਿਲ ਮਿਸ਼ਰਾ ਅਤੇ ਵਿਕਾਸਪੁਰੀ ਤੋਂ ਵਿਧਾਇਕ ਡਾਕਟਰ ਪੰਕਜ ਕੁਮਾਰ ਸਿੰਘ ਦੇ ਨਾਂ ਦਾ ਜ਼ਿਕਰ ਜਿਹੜਾ ਸ਼ਾਮਲ ਹੈ। ਇਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਦੋ ਸਿੱਖ ਚਿਹਰਿਆਂ ਨੂੰ ਜਿਹੜੀ ਅੱਜ ਮੰਤਰੀ ਅਹੁਦੇ ਦੇ ਵਿੱਚ ਸ਼ਾਮਲ ਕੀਤਾ ਗਿਆ। ਹੁਣ ਇਹਨਾਂ ਦਾ ਜਿਹੜਾ ਇਫੈਕਟ ਹੈ ਜਾਂ ਫਿਰ ਇਹਦਾ ਪ੍ਰਭਾਵ ਪੰਜਾਬ ਦੀਆਂ ਦੋ ਹਜ਼ਾਰ ਸਤਾਈ ਚੋਣਾਂ ਦੇ ਉੱਤੇ ਕੀ ਹੋਵੇਗਾ, ਇਹ ਵੇਖਣਾ ਬੇਹੱਦ ਖਾਸ ਹੋਵੇਗਾ, ਕਿਉਂਕਿ ਅਰਵਿੰਦ ਕੇਜਰੀਵਾਲ ਦੀ ਕੈਬਨਿਟ ਦੇ ਵਿੱਚ ਇਹ ਇਲਜ਼ਾਮ ਲੱਗਦੇ ਸੀ ਕਿ ਉਹਨਾਂ ਨੇ ਸਿੱਖ ਚਿਹਰੇ ਨੂੰ ਕਿਸੇ ਨੂੰ ਉੱਥੇ ਮੰਤਰੀ ਨਹੀਂ ਬਣਾਇਆ, ਉੱਚ ਅਹੁਦੇ ਦੇ ਉੱਤੇ ਨਹੀਂ ਕੀਤਾ, ਜਿਸ ਨੂੰ ਲੈ ਕੇ ਵੱਖੋ ਵੱਖ ਚਰਚਾਵਾਂ ਚੱਲਦੀ ਰਹੀਆਂ। ਜਿਸ ਤਰ੍ਹਾਂ ਦਿੱਲੀ ਦੇ ਵਿੱਚ ਜਿਹੜੇ ਬੰਦੀ ਸਿੰਘਾਂ ਦਾ ਮਸਲਾ ਸੀ, ਜਿਹੜੇ ਬੁੜੈਲ ਜੇਲ੍ਹ ਦੇ ਵਿੱਚ ਨਹੀਂ, ਮਾਫ਼ ਕਰਨਾ, ਜਿਹੜਾ ਉੱਥੇ ਤਿਹਾੜ ਜੇਲ੍ਹ ਦੇ ਵਿੱਚ ਬੰਦ ਸੀ, ਉਹਨਾਂ ਨੂੰ ਛੁਡਵਾਉਣ ਦਾ ਮਸਲਾ ਸੀ, ਜਾਂ ਫਿਰ ਜਿਹੜੀ ਦਿੱਲੀ ਸਰਕਾਰ ਸੀ ਉਹਨਾਂ ਦੇ ਵੱਲੋਂ ਸਾਈਨ ਨਹੀਂ ਕ ਕੀਤੇ ਗਏ ਸੀ, ਸਿਫਾਰਸ਼ ਨਹੀਂ ਕੀਤੀ ਗਈ ਸੀ। ਇੱਦਾਂ ਦੇ ਜਿਹੜੇ ਇਲਜ਼ਾਮ ਸੀ ਉਹ ਲਗਾਤਾਰ ਜਿਹੜੀ ਅਰਵਿੰਦ ਕੇਜਰੀਵਾਲ ਦੀ ਦੀ ਦਿੱਲੀ ਸਰਕਾਰ ਸੀ ਉਹਦੇ ਉੱਤੇ ਲੱਗਦੇ ਰਹੇ ਨੇ। ਪਰ ਹੁਣ ਸਿੱਖ ਚਿਹਰੇ ਬੀਜੇਪੀ ਦੀ ਕੈਬਨਿਟ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਕੀ manjinder singh sirsa ਜਿਹੜੇ ਵਿਧਾਇਕ ਸੀ ਹੁਣ ਮੰਤਰੀ ਬਣਨਗੇ, ਕਿ ਇਹ ਉੱਥੋਂ ਇਸ ਮਸਲੇ ਨੂੰ ਹੱਲ ਕਰਾਉਣਗੇ? ਇਹਨਾਂ ਦੇ ਲਈ ਚੁਣੌਤੀ ਹੋਵੇਗੀ ਕਿ ਇਹ ਹੁਣ ਸਿੱਖਾਂ ਦੇ ਨਾਲ ਕਿਵੇਂ ਖੜ੍ਹਦੇ ਨੇ, ਕਿਉਂਕਿ ਜਿਸ ਤਰ੍ਹਾਂ ਹੁਣ ਇਹ ਵੀ ਚਰਚਾਵਾਂ ਚੱਲ ਪਈਆਂ ਸੀ ਕਿ manjinder singh sirsa ਨੂੰ ਹੁਣ ਪੰਜਾਬ ਦੀ ਵੱਡੀ ਜ਼ਿੰਮੇਵਾਰੀ ਦੇ ਸਕਦੀ ਹੈ ਬੀਜੇਪੀ ਸਰਕਾਰ, ਕਿਉਂਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਉਹਨਾਂ ਨੂੰ ਇੱਥੇ ਭੇਜ ਕੇ ਵੱਡੇ ਅਹੁਦਾ ਦੇ ਕੇ ਪੰਜਾਬ ਦੀਆਂ ਚੋਣਾਂ ਦੇ ਦੇ ਲਈ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਜਿੱਥੇ ਦੇ ਸਕਦੀ ਹੈ ਤਾਂ ਪੰਜਾਬ ਇੰਚਾਰਜ ਵੀ ਬਣਾ ਸਕਦੀ ਹੈ, ਕੁਝ ਵੀ ਹੋ ਸਕਦਾ, ਕਿਉਂਕਿ ਸਿੱਖ ਚਿਹਰੇ ਤੋਂ ਬਿਨਾਂ ਪੰਜਾਬ ਦੇ ਵਿੱਚ ਬੀਜੇਪੀ ਦੇ ਲਈ ਚੋਣ ਜਿੱਤਣਾ ਬੜਾ ਬਹੁਤ ਅਸੰਭਵ ਹੈ, ਕਿਉਂਕਿ ਉਹਨਾਂ ਦੇ ਵੱਲੋਂ ਲਗਾਤਾਰ ਸਿੱਖ ਚਿਹਰਿਆਂ ਨੂੰ ਜਿਵੇਂ ਦੂਜੀ ਪਾਰਟੀ ਦੇ ਵੱਲੋਂ ਆਪਣੇ ਵੱਲ ਲੈ ਕੇ ਆਏ ਸੀ, ਉਸੇ ਤਰ੍ਹਾਂ ਹੁਣ ਜਿਹੜੇ ਦਿੱਲੀ ਤੋਂ ਇੰਚਾਰਜ ਵੀ ਲੱਗਣਗੇ, ਜਿਵੇਂ ਉਹ ਵੀ ਸਿੱਖ ਚਿਹਰਿਆਂ ਨੂੰ ਦੇ ਕੇ ਦਿੱਤੀ ਜਾਣਗੇ, ਕਿਉਂਕਿ ਪੰਜਾਬ ਦੇ ਵਿੱਚ ਸਿੱਖ ਰਾਜਨੀਤੀ ਦੀ ਜੇਕਰ ਗੱਲ ਕਰੀਏ ਤਾਂ ਸਿੱਖ ਵੋਟਰ ਦੀ ਗਿਣਤੀ ਜ਼ਿਆਦਾ ਹੈ। ਇਸ ਦੇ ਕਰਕੇ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ manjinder singh sirsa ਨੂੰ ਪੰਜਾਬ ਦੇ ਵੱਲ ਤੋਰਿਆ ਜਾਵੇ, ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਜਾਵੇ ਦਿੱਲੀ ਦੇ ਨਾਲ ਨਾਲ ਕਿ ਤੁਸੀਂ ਪੰਜਾਬ ਨੂੰ ਵੀ ਵੇਖੋ, ਕਿਉਂਕਿ ਅਸੀਂ ਜੋ ਕਿਉਂਕਿ ਜੋ ਕੰਮ ਅਸੀਂ ਹੁਣ ਦਿੱਲੀ ਦੇ ਵਿੱਚ ਕਰਾਂਗੇ ਉਹ ਦਿੱਲੀ ਮਾਡਲ ਹੁਣ ਅਸੀਂ ਪੰਜਾਬ ਦੇ ਵਿੱਚ ਲੈ ਕੇ ਜਾਵਾਂਗੇ ਕਿ ਕਿਸ ਤਰ੍ਹਾਂ ਅਸੀਂ ਦਿੱਲੀ ਦੇ ਵਿੱਚ ਕੰਮ ਕੀਤਾ। ਪੰਜਾਬ ਦੇ ਲੋਕਾਂ ਨੂੰ ਦੱਸਾਂਗੇ ਕਿ ਪਹਿਲਾਂ ਜਿਹੜਾ ਅਰਵਿੰਦ ਕੇਜਰੀਵਾਲ ਦੀ ਸਰਕਾਰ ਸੀ ਉਹਨਾਂ ਨੇ ਕੀ ਕੁਝ ਕੀਤਾ ਸੀ ਅਤੇ ਅਸੀਂ ਹੁਣ ਦਿੱਲੀ ਦੇ ਵਿੱਚ ਕੀ ਕੁਝ ਕਰ ਰਹੇ ਹਾਂ। ਹੁਣ ਚਰਚਾਵਾਂ ਇਹੀ ਨੇ, ਬੀਜੇਪੀ ਹੁਣ ਦਿੱਲੀ ਮਾਡਲ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵੱਲ ਲੈ ਕੇ ਆਵੇਗੀ। ਉਸ ਤੋਂ ਬਾਅਦ ਕਿਹੋ ਜਿਹੇ ਸਮੀਕਰਨ ਬਣ ਕੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਬੀਜੇਪੀ ਨੂੰ ਸਵੀਕਾਰਦੇ ਨੇ ਜਾਂ ਨਹੀਂ ਸਵੀਕਾਰਦੇ, ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਪਰ ਉਸ ਤੋਂ ਪਹਿਲਾਂ ਉਹਨਾਂ ਨੂੰ ਜ਼ਮੀਨੀ ਪੱਧਰ ਦੇ ਉੱਤੇ ਸਿਆਸੀ ਗਰਾਊਂਡ ਹੈ ਜਿਹੜਾ ਪੰਜਾਬ ਦੇ ਵਿੱਚ ਬੀਜੇਪੀ ਨੂੰ ਤਿਆਰ ਕਰਨਾ ਜ਼ਰੂਰ ਹੋਵੇਗਾ, ਕਿਉਂਕਿ ਸਿਆਸੀ ਗਰਾਊਂਡ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਪੰਜਾਬ ਦੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰੀਏ ਤਾਂ ਕਿਸਾਨੀ ਮਸਲੇ ਨੇ, ਹੋਰ ਕਈ ਮੁੱਦੇ ਨੇ ਜਿਹੜੇ ਅਹਿਮ ਨੇ, ਜਿਹੜੇ ਦੇ ਉੱਤੇ ਲਗਾਤਾਰ ਕੇਂਦਰ ਸਰਕਾਰ ਦੇ ਉੱਤੇ ਨਿਸ਼ਾਨੇ ਸਾਧਦੇ ਰਹੇ ਨੇ ਪੰਜਾਬ ਦੇ ਲੀਡਰ ਜਾਂ ਫਿਰ ਪੰਜਾਬ ਦੇ ਵੋਟਰ, ਪੰਜਾਬ ਦੇ ਲੋਕ। ਹੁਣ ਵੇਖਣਾ ਇੱਥੇ ਬੇਹੱਦ ਖਾਸ ਇਹੀ ਹੈ ਕਿ ਹੁਣ manjinder singh sirsa ਨੂੰ ਜੇਕਰ ਵੱਡੀ ਜ਼ਿੰਮੇਵਾਰੀ ਉੱਥੇ ਅੱਜ ਮਿਲਦੀ ਹੈ ਤਾਂ ਉਸ ਤੋਂ ਬਾਅਦ ਕਿਹੋ ਜਿਹੇ ਉਹਨਾਂ ਦਾ ਪ੍ਰਭਾਵ ਹੈ ਜਿਹੜਾ ਪੰਜਾਬ ਦੀ ਸਿਆਸਤ ਦੇ ਉੱਤੇ ਕਿਵੇਂ ਪਵੇਗਾ, ਇਹ ਵੇਖਣਾ ਬੇਹੱਦ ਖਾਸ ਹੋਵੇਗਾ। ਤੁਸੀਂ ਜੁੜੇ ਰਹੋ, ਤੁਹਾਨੂੰ ਹੋਰ ਵੀ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।